ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਬਸ ਚੱਲੇ ਆ, ਰਾਤ ਰੁਕੇ ਇੱਧਰ ਘਰੇ ਤੇ ਹੁਣ ਚੱਲੇ ਆ ਆਪਾਂ। ਗੱਡੀ ਆਪਣੀ ਲੱਗੀ ਆ ਤੇ ਹੁਣ ਜਾਣਾ ਵਾ ਇੱਧਰ ਆਪਾਂ। ਕਿੱਧਰ ਭਲਾ ਚੱਲੇ ਆਪਾਂ ਫਿਰ? ਹੈਂ, ਕਿੱਧਰ ਚੱਲੇ ਭਲਾ? ਚੱਕ ਸ਼ਰੀਫ ਵੱਲ ਚੱਲੇ ਆ, ਉੱਥੇ ਮੰਮੀ ਦੀ ਮੈਡੀਸਨ ਲਿਆਉਣੀ ਆ ਤੇ ਮੈਂ ਕਿਹਾ ਚਲੋ ਲੈ ਜਾਂਦੇ ਆ, ਫਿਰ ਲੈ ਆਉਂਦੇ ਆ ਤੇ ਫਿਰ ਆ ਕੇ ਜਾਵਾਂਗੇ ਘਰੇ। ਤੇ ਹਰ ਫਤਿਹ ਤੇ ਖੇਡਣ ਡਿਆ, ਧੁੱਪੇ ਬੈਠਾ। ਲੈ ਵੀ ਸਵੇਰ ਦਾ ਟਾਈਮ, ਆਲੂ ਵਾਲੇ ਪਰੌਂਠੇ ਚਾਹ ਨਾਲ, ਆ ਜਾਓ ਫਿਰ ਛਕ ਲਓ। ਮੈਂ ਵੀ ਮੈਂ ਹੁਣ ਚੱਲਿਆ ਵਾਂ ਦੁੱਧ ਲੈਣ ਵਾਸਤੇ ਕਾਕੇ ਦਾ ਤੇ ਫਿਰ ਜਾਣਾ ਮੈਡੀਸਨ ਲੈਣ ਵਾਸਤੇ ਮੰਮੀ ਦੀ। ਤੇ ਮੰਮੀ ਕਹਿੰਦੇ ਚਲੋ ਹੁਣ ਮੈਂ ਵੀ ਜਾਣਾ ਨਾਲੇ ਨਾਲ ਤੇ ਨਾਲ ਮੈਂ ਕਿਹਾ ਚਲੋ ਲੈ ਜਾਂਦੇ ਮੰਮੀ ਨੂੰ, ਨਾਲ ਛੇਤੀ ਆ ਜਾਂਗੇ। ਉਹ ਤਾਂ ਤੁਹਾਨੂੰ ਪਤਾ ਹੀ ਆ, ਬੱਸਾਂ ਬੁੱਸਾਂ 'ਚ ਬੜੀ ਮੁਸ਼ਕਲ ਹੁੰਦੀ ਹੈ, ਹੈ ਕਿ ਨਹੀਂ? ਮੈਂ ਦੁੱਧ ਲੈ ਆਵਾਂ ਬੱਚੇ ਦਾ, ਫਿਰ ਆਣ ਕੇ ਤੇ ਫਿਰ ਮਿਲਦੇ ਤੁਹਾਨੂੰ। ਇੱਧਰ ਮੇਰਾ ਪੁੱਤ ਸੋਹਣਾ। ਹਾਂਜੀ ਹਾਂਜੀ ਹਾਂਜੀ, ਨੀ ਕੀ ਕਰਦਾ ਸੋਹਣਾ, ਕੀ ਕਰਦਾ ਸੀ ਬਾਊ ਜਿਹਾ? ਆਪਾਂ ਪਹੁੰਚੇ ਆ, ਕਿੱਥੇ ਆ ਭਲਾ? ਕਾਹਨੂੰ ਆ, ਕਾਹਨੂੰ ਆਏ, ਕਾਹਨੂੰਵਾਨ ਆਏ ਆਪਾਂ, ਕਾਹਨੂੰਵਾਨ ਸ਼ਹਿਰ ਦੇ ਵਿੱਚ। ਇੱਥੇ ਅੱਗੇ ਪਿੰਡ ਜਾਣਾ ਵਾ। ਇਹ ਕੀ ਨਾਂ ਪਿੰਡ ਦਾ? ਚੱਕ ਸ਼ਰੀਫ। ਲੈ ਵੀ ਚੱਕ ਸ਼ਰੀਫ ਜਾਣਾ ਆਪਾਂ। ਨਹਿਰ ਕਰੋ ਚੱਕ, ਕਿੰਨਾ ਵਿਊ ਘੈਂਟ ਆ। ਚਲੋ, ਕਾਹਨੂੰਵਾਨ ਸ਼ਹਿਰ ਵੀ ਛੋਟਾ ਜਿਹਾ ਵੈਸੇ। ਤੇ ਕਾਹਨੂੰਵਾਨ ਪੰਪ ਤੇ ਤੇਲ ਪਵਾ ਲਈਏ, ਫਿਰ ਚੱਲਦੇ ਹਾਂ ਅੱਗੇ। ਹਰਫਤਿਹ ਸੌਂ ਗਿਆ। ਹੁਣ ਚੱਕ ਸ਼ਰੀਫ ਬਾਬਾ ਮੱਖਣ ਸ਼ਾਹ ਦੇ ਰੋਡ ਦੇ ਉੱਤੇ ਇੱਧਰ ਡਾਕਟਰ ਸਾਹਿਬ ਆ ਤੇ ਇੱਥੇ ਆਏ ਆਪਾਂ ਮੈਡੀਸਨ ਲੈਣ ਵਾਸਤੇ। ਕਿਰਨ ਬਸਣ ਦੇ ਕਾਕੇ ਦਾ ਡਾਈਪਰ ਜੀ। ਹਾਂਜੀ, ਕੀ ਪੋਪੀ ਵਾਲੀ ਆ? ਖਾਧੀ ਦਵਾਈ ਕਿਰਨ? ਕਿਰਨ ਦੀ ਸਿਹਤ ਠੀਕ ਨਹੀਂ, ਬੁਖਾਰ ਬਖੂਰ ਹੋਇਆ, ਦਵਾਈ ਲਈ ਹੁਣ। ਤਾਂ ਆਉਂਦੇ ਹੋਏ ਅਸੀਂ ਕਿਹਾ ਚਲੋ ਗੁੜ ਲੈ ਜਾਂਦੇ, ਤੇ ਗੁੜ ਕੱਢਣ ਡਏ ਵੀਰ। ਪੁੱਛੀਏ ਕਿੱਦਾਂ ਕਿੱਲੋ ਆ ਹਨਾ। ਹੁਣ ਲੈ ਵੀ ਤਾਜ਼ਾ ਗੁੜ ਨਿਕਲ ਡਿਆ, ਕਰੋ ਕੰਮ ਬਾਹਰ। ਕਿੱਦਾਂ ਕਿੱਲੋ ਭਾਜੀ ਗੁੜ?
ਗੁੜ ਸੌ ਰੁਪਏ ਕਿਲੋ।
ਮੈਂ ਵੀ ਖਾ ਗਿਆ ਕਰ ਚੈੱਕ। ਖਾ ਗਿਆ ਮੈਨੂੰ ਮੈਂ ਆਨਾ ਐਂਡ ਗੱਲਬਾਤ ਮੈਂ ਵੇਖ ਇੱਕ ਮਿੰਟ।
ਲੈ ਵੀ ਲੈ ਕਿਰਨ, ਥੱਲੇ ਕਰੀਂ। ਗਰਮਾ ਗਰਮ ਕਿਵੇਂ ਲੱਗਾ? ਹੋਰ ਲੈ ਲਾ, ਗਰਮਾ ਗਰਮੀ ਆ। ਲੈ ਲਈ ਕਿਲੋ ਦਾ।
ਲੱਗਣਾ ਇਹ ਤੇ ਕਿਸੇ ਦਾ ਗੁੜ ਵਿੱਚ ਜੁਆਇਨ ਜੂਣ ਪਾਈ ਵਿੱਚ।
ਲੈ ਕੋਈ ਨੀ, ਇਹੋ ਦੇ ਜਵੈਣ ਵਾਲਾ ਦੇ ਦੇ ਸਾਨੂੰ,
ਆ ਭਾਈ ਦਾ ਵਾ। ਇਹਦੇ ਦੇ ਦੋ ਵੀਰ
ਦੇ ਦੇ ਥੋੜਾ ਹੀ ਖੜਨਾ ਯਾਰ ਅਸੀਂ ਤੇ ਬੜੀ ਬੜੀ ਦੇ ਦੋ ਦੋ ਕਿਲੋ।
ਕਿਲੋ ਲੈਣਾ?
ਭਾਈ ਥੋੜਾ ਹੋਰ ਦੇ ਯਾਰ, ਮੈਂ ਨਾ ਪੂਰੀ ਹੈਂ ਨਹੀਂ ਦੋ ਕਿਲੋ ਲੈਣੇ ਹਮੇ ਖਾਣਾ।
ਕਿਲੋ ਲੈਣਾ? ਦੋ, ਦੋ ਤਿੰਨ ਕਿਲੋ ਕਰ।
ਮੈਂ ਨਾ ਪਾ ਗੱਲਬਾਤ ਪੂਰੀ ਤਾਂ ਹੀ ਤੇ ਰੁਕੇ ਇੱਥੇ ਆਪਾਂ।
ਸਾਰੇ ਪੰਜਾਬ ਦੇ ਮੇਰੇ ਨੇ ਘੁੰਮ, ਨਹੀਂ ਕੋਈ ਚੀਜ਼ ਨਹੀਂ ਮਿਲਣੀ ਤੁਹਾਨੂੰ।
ਅਸੀਂ ਆਏ ਉਹ ਪੰਜ ਗਰਾਈਆਂ ਤੋਂ ਯਾਰ, ਹੈ ਨਾ ਬਟਾਲੇ ਚ ਪੰਜ ਗਰਾਈਆਂ।
ਭਾਜੀ ਹੁਣ ਤਿਆਰ ਕਰਾਇਆ ਵਿੱਚ ਸਮਾਨ ਪਾ ਕੇ ਨਾ।
ਅੱਛਾ, ਬਹੁਤ ਹੀ ਘੈਂਟ ਚੀਜ਼ ਆ। ਲੈ ਵੀ ਗੁੜ ਨਿਕਲਦਾ ਹੋਇਆ ਇੱਧਰ, ਕਰੋ ਚੈੱਕ। ਮੈਂ ਕਿਹਾ ਉਹ ਦੋ ਪੈਸਿਆਂ ਬਾਅਦ ਜਿਹੜਾ ਕੱਢਣ ਡਿਆ ਗਰਮਾ ਗਰਮ, ਉਹ ਕਹਿੰਦਾ ਲਾਗੇ ਜਿਹੜਾ ਕਢਾਉਣ ਡਿਆ ਉਹ ਲਾਗੇ ਬੈਠਾ ਨਾ। ਲੈ ਵੀ ਲੈ ਤੇ ਆਂਦਾ ਅਸੀਂ, ਚਲੋ ਕੋਈ ਨੀ। ਇਹ ਕਾਨਵਾ ਰੋਡ, ਇਧਰੋਂ ਬਟਾਲਾ ਜਾਣਾ ਸੀ। ਮੰਮੀ ਹੁਣਾਂ ਨੂੰ ਲਾਤਾ ਇੱਥੇ ਹੁਣ। ਲੈ ਵੀ ਚੱਲੇ ਆ ਘਰ ਵਾਪਸ। ਮੰਮੀ ਚੰਗਾ ਠੀਕ ਆ, ਬਾਏ ਬਾਏ, ਗੁੱਡ ਨਾਈਟ। ਆਇਓ ਜਾਂ ਕਿੱਦਣ ਆਉਣਾ ਹੁਣ ਫਿਰ? ਕਿੱਦਣ ਆਉਣਾ? ਅੱਛਾ ਆਹੋ ਇਹ ਕੁੜੀ।
ਹਾਂ ਕੁੜੀ।
ਹਾਂਜੀ, ਆਪਾਂ ਤਾਂ ਇੱਥੇ ਬੈਠੇ ਆ, ਗਲੂਕੋਸ ਲੱਗਾ ਲੱਗਣ, ਕਰਨ ਡਰਿੱਪਾਂ ਲੱਗਣ ਡਈਆਂ, ਠੰਡ ਲੱਗ ਗਈ ਜ਼ਿਆਦਾ ਹੀ। ਵੀ ਇਹਦੇ ਦੀਪ ਆਇਆ।
ਹਾਂਜੀ।
ਹਾਂਜੀ, ਹੋਰ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ। ਅਸੀਂ ਤੇ ਹੈਂ ਆਉਣਾ ਤਾਂ ਹੈਗਾ ਸੀ, ਰਾਤੀ ਮੈਡੀਸਨ ਇਹਦੀ ਲਈ, ਉੱਥੇ ਇੰਜੈਕਸ਼ਨ ਲਵਾਏ ਪਰ ਫਰਕ ਨਹੀਂ ਪਿਆ, ਕਹਿੰਦੇ ਠੰਡ ਜ਼ਿਆਦਾ ਲੱਗ ਗਈ।
ਮੈਂ ਮੈਂ ਸਲੂਨ ਤੇ ਡਿਆ ਨਿਕਲਣ, ਮੈਂ ਕਿਹਾ ਆਉਣਗੇ ਅੱਜ। ਚਲੋ ਉਹਨਾਂ ਨੂੰ ਕਹੋ ਵੀ ਹੁਣ ਇੱਕ ਦਵਾਈਆਂ ਚ ਇੱਕ ਕੋਟ ਲਿਖ ਦੋ ਵਧੀਆ ਜਿਹਾ।
ਚਲੋ ਕੋਈ ਗੱਲ ਨਹੀਂ।
ਹੈਂ?
ਮੈਂ ਤੇ ਮੇਰਾ ਪੁੱਤ ਸੁੱਤੇ ਇੱਥੇ ਵੱਖਰੇ ਮੰਜੇ ਤੇ। ਕਿਉਂ ਫਤਿਹ?
ਰਾਤ ਇਹ ਵੀ ਨੀ ਸੁੱਤਾ ਭਾਜੀ, ਕਹਿੰਦੇ ਦਿਨੇ ਸੁੱਤਾ ਹੀ ਅੱਜ ਹੈ।
ਰਾਤ ਇਹ ਵੀ ਨਹੀਂ ਸੌਣ ਡਿਆ, ਪਤਾ ਨਹੀਂ ਕੀ ਗੱਲ ਇਹਨੂੰ, ਤਲਖੀ ਹੁੰਦੀ ਲੱਗਦਾ।
ਨਹੀਂ, ਮੰਮੀ ਆਪਣੇ ਲਾਗੇ ਨਹੀਂ ਸੁੱਤਾ ਸੀ ਇਹ?
ਨਹੀਂ, ਸਾਡੇ ਨਾਲ ਹੀ ਸੁੱਤਾ, ਸੈਂਟਰ 'ਚ ਹੀ ਸੌਂਦਾ ਏ।
ਆਹ ਤਾਂ ਵੀ ਮੈਂ ਕਈ ਵਾਰੀ ਹੁੰਦਾ ਹੁੰਦਾ ਨਾ ਵੀ ਜਾਂ ਮੈਂ ਓਪਰੇ ਬੰਦੇ ਨਾਲ ਪਾਏ ਤਾਂ ਵੀ ਕਰਦਾ ਬੱਚਾ।
ਹਾਂ, ਉਹਨੂੰ ਲੱਗਦਾ ਬੁਖਾਰ ਆ। ਹੂੰ ਹੂੰ ਨਹੀਂ, ਹਾਂਜੀ, ਕਿਵੇਂ ਕਰਨਾ?
ਚਲੋ ਕੋਈ ਗੱਲ ਨੀ।
ਠੀਕ ਆ। ਕੰਬਲ ਵਧੀਆ ਉਹਨਾਂ ਉਹਦੇ ਜਰਾ।
ਚੁਣ ਕੇ ਲਿਆ ਕੇ ਦਿੱਤਾ ਜਿਹੜਾ ਅੱਜ ਕੱਲ੍ਹ ਲੇਡੀਜ਼ ਨੂੰ ਕਲਰ ਪਸੰਦ ਆ। ਕਿਹੜਾ ਇਹਨੂੰ ਕਹਿੰਦੇ ਪਰਪਲ, ਕਿਹੜਾ ਕਹਿੰਦੇ ਯਾਰ?
ਸਹੀ ਗੱਲ। ਪਰ ਪਰ ਪਰ
ਪਰ ਉਹ ਹੀ ਫਰ ਫਰ ਨਹੀਂ,
ਪਰ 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 ਕੇ ਫਰ ਫਰ ਕੀ ਹੁੰਦਾ?
Purple purple.
Purple.
ਹਾਂ, ਪਰਪਲ। ਵੇਖ ਲਓ ਭਾਜੀ, ਪਹਿਲਾਂ ਬਾਰਾਂ ਰੰਗਾਂ ਦੇ ਵਿੱਚ ਇਹ ਅਸਲ 'ਚ ਹੈਗਾ ਇੱਕ ਰੰਗ ਜਾਮਨੀ।
ਚਲੋ ਕੋਈ ਨਹੀਂ। ਜਾਮਣੀ ਆ।
ਜਾਮਣੀ ਐਵੇਂ ਨਾ ਮ, ਪਰ ਆਏ, ਮ, ਆਪਣਾ ਕੀ ਕਹਿੰਦੇ ਆ, ਪਰ ਪਰਪਲ ਐਵੇਂ ਨਾਂ ਰੱਖਤਾ ਇਹਦਾ ਨਵਾਂ ਹੀ। ਸਹੀ ਕਿ ਨਹੀਂ ਗੱਲ? ਬੜੇ ਰੰਗ ਹੋ ਗਏ ਹੁਣ ਤੇ, ਪਹਿਲਾਂ ਹੁੰਦੇ ਕੋਈ ਬਾਰਾਂ ਰੰਗ ਬਸ।
ਹਨਾ, ਆ ਪਹਿਲਾਂ ਬਾਰਾਂ ਰੰਗ ਹੁੰਦੇ ਸਕੈਚ ਵਿੱਚ ਹੀ, ਬਾਰਾਂ ਰੰਗ ਹੁੰਦੇ ਨੇ ਉਹ ਜਿਹੇ, ਪਰ ਉਹ 'ਚ ਉਹਨਾਂ ਵਧਾ ਤੇ ਹੋਰ ਤਰ੍ਹਾਂ।
ਬਾਰਾਂ, ਆਹ ਬਾਰਾਂ ਹੀ ਬਸ। ਪਰ ਵੇਖ ਲਓ, ਇੱਕ ਇੱਕ ਚੀਜ਼ ਹੈ, ਫਿਰ ਪੜ੍ਹਾਈ ਦੇ ਵਿੱਚ ਬਾਰਾਂ ਰੰਗ ਸਿਖਾਉਂਦੇ ਸਾਨੂੰ ਕਿ ਬਾਰਾਂ ਆ, ਠੀਕ ਆ।
ਆਹ ਬਾਰਾਂ ਬਾਰਾਂ, ਸਹੀ ਗੱਲ।
ਉਹ ਜ਼ਿਆਦਾ ਨਹੀਂ ਦੱਸਦੇ ਵੀ ਜ਼ਿਆਦਾ ਵੀ ਹੈਗੇ ਕੋਈ ਆਹ, ਬਾਅਦ 'ਚ ਬੀਬੀਆਂ ਹੀ ਦੱਸਦੀਆਂ ਵੀ ਹਾਂ ਜ਼ਿਆਦਾ ਹੁੰਦੇ ਆ।
ਸਹੀ ਗੱਲ।
ਜਦੋਂ ਬੰਦੇ ਦਾ ਵਿਆਹ ਹੋ ਜਾਂਦਾ ਨਾ, ਫਿਰ ਪਤਾ ਲੱਗਦਾ ਵੀ ਰੰਗ ਪੰਜਾਹ ਤੋਂ ਸੱਠ ਰੰਗ ਨੇ।
ਤੇ ਇੱਕ ਨਹੀਂ, ਇੱਕ ਵੀਡੀਓ ਨਹੀਂ ਚੱਲਣ ਡਈ, ਕਹਿੰਦਾ ਕਹਿੰਦਾ ਮੈਂ ਅਹ, ਹਿਸਾਬ ਵਾਲੇ ਟੀਚਰ ਨੂੰ ਪੁੱਛਣਾ ਜਾ ਕੇ, ਸਾਇੰਸ ਤੀਠਾ ਤੂੰ ਪੜ੍ਹਾਇਆ ਸੀ ਉਹ ਕਿੱਥੇ ਕੰਮ ਆਇਆ?
ਕਿੱਥੇ ਕੰਮ ਹੈ। ਇੱਕ ਨਾ ਭਾਜੀ, ਮੈਂ ਤੇ ਹੁਣੇ ਨਾ ਵੀਰ ਨਾ ਵੀਡੀਓ ਡੇ ਵੇਖਣ, ਤੇ ਇਹ ਵੀਰ ਨਾ ਹੁਣੇ ਨਾ ਮੇਰੀ ਵੀਡੀਓ ਹੁਣ ਕਹਿੰਦਾ ਵੀ ਬੀਬੀਆਂ ਜਦੋਂ ਕਿਤੇ ਕਹਿੰਦਾ ਵਿਆਹ ਸ਼ਾਦੀ 'ਚ ਬਹਿ ਜਾਂਦੀਆਂ ਨੇ, ਕਹਿੰਦਾ ਇੱਕ ਇੱਕ ਅੱਖ ਦੇ ਖਾਣ ਪੀਣ 'ਚ ਹੁੰਦੀ, ਇੱਕ ਬੀਬੀਆਂ ਦੇ ਸੂਟਾਂ ਵੱਲ ਹੁੰਦੀ ਆ। ਤੇ ਕ- ਕਹਿੰਦਾ ਕਹਿੰਦਾ ਗੱਲਾਂ ਪਤਾ ਕੀ ਕਰਨੀ, ਅਗਲੇ ਦਾ ਪੰਦਰਾਂ ਪੰਦਰਾਂ ਲੱਖ ਰੁਪਏ ਲਾਏ ਇਹਨਾਂ ਤੇ, ਕਹਿੰਦੀ ਜੇ ਕਿਤੇ ਕਹਿ- ਕਹਿਣ ਦੀ ਹੁੰਦੀ, ਜੇ ਕਿਤੇ ਡੋਸਾ ਪਾ ਦਿੰਦਾ ਤਾਂ ਬਹੁਤ ਵਧੀਆ ਹੋ ਜਾਣਾ ਸੀ।
ਸਹੀ ਗੱਲ, ਏਦਾਂ ਹੀ
ਇਹ ਇਹ ਗੱਲ ਨਹੀਂ ਬਣੀ।
ਏਦਾਂ ਹੀ ਆ।
ਏਦਾਂ ਹੁੰਦਾ ਕਿ ਨਹੀਂ ਗੱਲ? ਸਹੀ ਹੋਵੇ ਤੇ ਕਹਿੰਦਾ
ਜਿਹੜੀ ਚੀਜ਼ ਦੀ ਘਾਟ ਅਸੀਂ ਉਹ ਉਹ ਲੱਭਣੀ ਵਿੱਚ ਕਹਿਣਾ।
ਆਹ ਤੇ ਕਹਿ- ਕਹਿੰਦੇ ਕਹਿੰਦਾ ਨਾਲ ਇਹ ਕਹਿਣ ਡਿਆ ਨਹੀਂ ਨਹੀਂ ਨਹੀਂ, ਇਹਨੂੰ ਤਿਆਰ ਹੋਣ ਦੀ ਜਾਚ, ਇਹਨੇ ਸੂਟ ਸੋਹਣਾ ਪਾਇਆ ਪਰ ਤਿਆਰ ਬੇੜਾ ਹੀ ਕੀਤਾ ਹੈ, ਤਿਆਰ ਨਹੀਂ ਕੀਤਾ ਕੋਈ ਚੱਜ ਦਾ। ਤੇ ਕਹਿੰਦਾ ਅਗਲਾ ਰੁਪਇਆ ਪੰਦਰਾਂ ਵੀਹ ਹਜ਼ਾਰ ਲਾ ਕੇ ਆਇਆ ਹੁੰਦਾ ਸੀ ਨਰਨੇ ਕਾਲਜੇ।
ਏਦਾਂ ਏਦਾਂ ਸਹੀ ਗੱਲ। ਪੀਣਾ ਲਿਮਕਾ? ਲਿਮਕਾ ਕੋਈ ਲਿਮਕਾ ਤਾਂ ਠੰਡਾ ਆਣਾ ਨਹੀਂ ਤੇ ਚਾਹ ਲਿਆਵਾਂ ਸੱਚ ਪੀਣੀ।
ਨਾ ਨਾ, ਚਾਹ ਨਾ ਨਾ, ਮੈਂ ਤਾਂ ਸਲੂਨ ਤੇ ਆਇਆ ਥੋੜਾ, ਗਏ ਸੀ ਕੰਮ ਪਹਿਲਾਂ ਕਚਹਿਰੀ ਵੱਲ ਗਏ, ਥੋੜਾ ਕੰਮ ਸੀ ਮੈਨੂੰ ਡੈਡੀ ਨੂੰ ਉੱਧਰ, ਉਹ ਨਿਬੇੜ ਕੇ ਨਿਬੜ ਗਿਆ ਉਹ ਅੱਜ, ਤੇ ਹੁਣ ਇੱਧਰ ਨੂੰ ਫਿਰ ਆ ਗਏ ਆਪਾਂ।
ਹਾਂ। ਅੱਛਾ ਅੱਛਾ
ਡੈਡੀ ਉੱਥੇ ਬੈਠੇ ਸਲੂਨ ਤੇ ਹੀ।
ਅੱਛਾ।
ਆਹੋ, ਹੁਣ ਕਹਿਣ ਡਿਆ ਆਂਦੇ ਮੈਂ ਚੱਲਿਆ ਘਰ ਤੇ ਰੋਟੀ ਕੱਢ ਲਿਓ ਗੱਡੀ 'ਚ ਤੁਹਾਡੇ।
ਸੜਕ ਸੜਕ ਬਣਦੀ ਕਾਨਵਾ ਰੋਡ ਵਾਲੀ।
ਆਹ ਬਣ ਗਈ ਹੈ।
ਬਣਦੀ ਬਣਦੀ ਹੈ ਜੀ ਹੁਣ ਸਾਡੇ ਉੱਥੋਂ।
ਉਸ ਤੁਹਾਡੇ ਪੁਲਿਸ ਲਾਈਨ ਬਣ ਗਈ ਪਰ ਹੁਣ।
ਨਹੀਂ, ਚੌਂਕ 'ਚ ਆ ਗਏ ਆ, ਜਿਹੜਾ ਚੌਂਕ ਨਹੀਂ ਭਾਜੀ ਆ ਆਪਣਾ ਚੌਂਕੀ ਲੱਗੇ, ਪੁਲਿਸ ਚੌਂਕੀ ਲਾਗੇ ਉੱਥੇ ਆ ਗਏ।
ਅੱਛਾ, ਚੌਂਕੀ ਲੱਗ, ਆਹੋ। ਠੀਕ, ਚਲੋ ਵਧੀਆ ਨਾਲੇ।
ਆਹੋ, ਤੁਸੀਂ ਤੁਸੀਂ ਜੇ ਜਾਣਾ ਹੋਊਗਾ ਨਾ ਘਰ ਨੂੰ ਜੇ ਚੱਲੇ ਜੇ, ਤੇ ਉਹ ਗੁਰਦਾਸਪੁਰ ਰੋਡ ਥਾਣੀ ਉੱਤੋਂ ਦੀ ਜਾਇਓ ਵੀ ਆ ਚੌਂਕੀ ਚੌਂਕੀ ਦੇ ਲਾਗੋਂ ਦੀ ਨਾ ਹੋ ਜਿਓ, ਬਹੁਤ ਰਸ਼ ਜੇ।
ਉਹ ਪ- ਪੁਲਿਸ ਲਾਈਨ ਵਾਲੀ ਤਾਂ ਤੁਹਾਡੀ ਬਣ ਗਈ ਸਾਰੀ, ਉੱਧਰ ਪੁਲਿਸ ਲਾਈਨ ਤੋਂ ਅਗਾਂਹ ਨੂੰ ਗੁਰਦਾਸਪੁਰ ਰੋਡ ਨੂੰ ਮੇਲਤੀ ਉਹਨਾਂ ਨੇ, ਵਧੀਆ ਕਰਤੀ।
ਹੂੰ, ਉਹ ਬਣ ਗਈ। ਆਹੋ, ਉਹ ਉਹ ਬਣ ਗਈ।
ਚੱਲੀਏ ਫਿਰ ਕਰਨ ਹੈਂ, ਚੱਲੀਏ, ਚਲੋ।
ਥੋੜੀ ਰਹਿ ਗਈ ਬੋਤਲ ਜੀ ਥੋੜੀ।
ਹੈਂ, ਦੀਪ ਚੱਲਿਆ ਕਿਆ ਅਸੀਂ ਵੀ ਆਉਂਦੇ ਮਗਰ ਮਗਰ, ਹਨਾ ਕਿ
ਓਕੇ, ਠੀਕ ਹੈ।
ਇਹ ਖਿਆਲ ਰੱਖੀ ਤੇ ਠੰਡ ਬਹੁਤ ਬੜੇ ਛੇਤੀ ਜਾਂਦੇ, ਠੀਕ ਆ? ਪਰ ਰੇਤੀ ਪਈ ਹੈ, ਲੈ ਜਾਓ। ਉਹਨੂੰ ਤੁਹਾਨੂੰ ਫੜਾਇਆ ਭਾਜੀ, ਉਹ ਰੇਤੀ ਉੱਥੋਂ ਕੱਢ ਲਓ ਗੱਡੀ ਚ, ਲੈ ਜਾਓ ਜਾ ਕੇ।
ਚਲੋ ਵੀ ਚਲੋ ਚੱਲੀਏ। ਚਲੋ, ਉਧਰ ਮੰਮੀ ਨੂੰ ਮਿਲ ਗਈ ਛੁੱਟੀ ਆ। ਉਧਰ ਉਧਰ ਵੇਖੋ। ਚਲੋ ਚੱਲੀਏ, ਚਲੋ ਚੱਲੀਏ, ਚਲੋ ਵੀ ਚਲੋ। ਹਾਂਜੀ, ਠੀਕ ਜੇ ਹੁਣ? ਤੁਹਾਨੂੰ ਕਿਹਾ ਨਾ ਠੰਡ 'ਚ ਖਿਆਲ ਰੱਖੋ ਆਪਣਾ, ਵਰਨਾ ਕੋਟੀ ਕਾਟੀ ਪਾਉਣੀ ਨਹੀਂ। ਚਲੋ ਵੀ, ਨਾ ਨਾ, ਚੱਲੀਏ ਚੱਲੀਏ, ਘਰ ਨੂੰ ਚੱਲੀਏ, ਘਰ ਨੂੰ ਚੱਲੀਏ। ਅਸੀਂ ਆਪਾਂ ਚੱਲੇ ਹਾਂ ਹੁਣ ਘਰ ਨੂੰ ਵਾਪਸ। ਚੱਲ ਵੀ, ਗੱਡੀ ਬਾਹਰ ਹੀ ਲਾਈ ਆ। ਆਹ ਹਸਪੀਟਲ ਆ ਸੁਖਮਣੀ। ਲੈ ਵੀ ਰਿਪੋਰਟ ਵੀ ਲੈ ਲਈ ਹੈ ਕਿਰਨ ਦੀ, ਗੱਡੀ ਲਾਈ ਇੱਥੇ। ਲੈ ਵੀ ਸੜਕਾਂ ਬੰਦ ਹੋਈਆਂ, ਫਿਰ ਘਰੇ ਪਹੁੰਚ ਗਏ ਮੈਡੀਸਨ ਲੈ ਕੇ। ਹਾਂਜੀ, ਠੀਕ ਜੇ? ਠੰਡ ਠੰਡ ਲੱਗ ਗਈ ਆ। ਹੁਣ ਦੋ ਦੋ ਜੈਕਟਾਂ ਪਾਈਆਂ ਕਿ ਨਹੀਂ? ਪਹਿਲਾਂ ਇੱਕ ਵੀ ਨਹੀਂ ਪਾਈ। ਸੁੱਕੀ ਠੰਡ ਪੈਣ ਡਈ ਆ। ਰੋਟੀ ਪਾਣੀ ਛਕ ਲਓ, ਫਿਰ ਆ ਜਾਓ। ਮੰਮੀ ਆਏ ਆ, ਇਹਨਾਂ ਸ਼ਾਮ ਨੂੰ ਚੱਲ ਜਾਣਾ। ਵੀ ਸ਼ਾਮ ਦਾ ਟਾਈਮ ਕੁਛ ਹੋ ਚੁੱਕਾ, ਸਾਢੇ ਸੱਤ, ਸਾਢੇ ਸੱਤ ਵੱਜ ਚੁੱਕੇ। ਚਾਹ ਆ ਗਈ ਆਪਣੀ। ਹਾਂਜੀ, ਠੀਕ ਜੇ ਹੁਣ?
ਠੀਕ ਆ।
ਹੁਣ ਥੋੜ੍ਹਾ ਸਿਹਤ ਦਾ ਫਰਕ ਪਿਆ। ਕੱਲ੍ਹ ਰਾਤ ਦਾ ਕਿਰਨ ਦੀ ਸਿਹਤ ਬਹੁਤ, ਨਾਲੇ ਉੱਧਰ ਪਿੰਡ ਗਏ, ਪਿੰਡੋਂ ਆਉਂਦਿਆਂ ਸਾਰ ਹੀ ਕਿਰਨ ਬਿਮਾਰ ਹੋ ਗਈ। ਇਹ ਚੱਲ
ਅਜੇ ਵੀ ਹੈ ਸਿਹਤ ਡਾਊਨ, ਪਰ ਅੱਗੇ ਨੂੰ ਥੋੜ੍ਹਾ ਜਿਹਾ ਫਰਕ ਆ।
ਅੱਜ ਗਲੂਕੋਸ ਲੱਗੇ ਇਹਨੂੰ ਇੱਕ ਦੋ। ਵੈਸੇ ਠੰਡ ਦੇ ਵਿੱਚ ਗਲੂਕੋਸ ਲੱਗਣੇ ਨਹੀਂ ਚਾਹੀਦੇ, ਪਰ ਉਹਨਾਂ ਲਾਏ ਆ ਕਿਉਂਕਿ ਠੰਡ ਨੂੰ ਮਤਲਬ ਵੀਕ ਖਾਂਸੀ ਵੀਕਨੈਸ ਵੀਕਨੈਸ ਵਗੈਰਾ ਬਹੁਤ ਹੋ ਗਈ।
ਖਾਂਸੀ ਆਉਣ ਡਈ, ਕੋਲਡ ਹੋਇਆ ਬਹੁਤ ਜ਼ਿਆਦਾ।
ਇਸ ਚੱਕਰ 'ਚ ਫਿਰ ਰਾਤੀ ਸਾਨੂੰ ਲੈ ਕੇ ਜਾਣਾ ਪਿਆ ਹੋਸਪਿਟਲ। ਅਤੇ ਅੱਜ ਅੱਜ ਸਾਰੀ ਦਿਹਾੜੀ ਲੰਘ ਗਈ ਹੋਸਪਿਟਲ 'ਚ ਹੀ। ਅਤੇ ਸ਼ਾਮੀ ਆਏ ਹਾਂ ਤਿੰਨ ਚਾਰ ਵਜੇ ਘਰੋਂ। ਅਤੇ ਮੇਰਾ ਪੁੱਤ ਸੁੱਤਾ ਗੁੱਗੂ ਜਿਹਾ। ਠੰਡ ਬਹੁਤ ਜ਼ਿਆਦਾ, ਆਪਣਾ ਧਿਆਨ ਰੱਖੋ ਸਾਰੇ ਜਾਣੇ।
ਹਮ।
ਅਤੇ ਚਲੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਹਾਂ ਫਿਰ ਨਵੀਂ ਵੀਡੀਓ ਨਾਲ। ਅੱਜ ਸਾਡਾ ਵਲੋਗ ਇਸ ਕਰਕੇ ਨਹੀਂ ਆਇਆ ਜਿੱਦਾਂ ਫਿਰ ਹੋਸਪਿਟਲ ਵਿੱਚ ਹੀ ਟਾਈਮ ਲੰਘ ਗਿਆ। ਅਤੇ ਚਲੋ ਕੋਈ ਨਹੀਂ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।
Bye bye.